ਰਮਣੀਕ ਮਾਹੌਲ ਦੇ ਵਿੱਚ ਬੀੜ ਸਿੱਖਾਂ ਵਾਲਾ ਜਿਹੜਾ ਸਾਡਾ ਆਪਦਾ ਜਿਹੜਾ ਇਹ ਘਰ ਆ, ਇਹ ਜੰਗਲ, ਪਿਛਲੇ ਵੀਹ ਪੱਚੀ ਸਾਲ ਤੋਂ ਅਸੀਂ ਇੱਥੇ ਆਉਂਦੇ ਹਾਂ। ਹਰ ਹਫਤੇ ਅਸੀਂ ਇੱਥੇ ਆਉਂਦੇ ਹਾਂ। ਹੁਣ ਪਿੱਛੇ ਜੇ ਨਹੀਂ ਆਇਆ ਗਿਆ ਸਾਡੇ ਤੋਂ ਕਾਫੀ ਸਮੇਂ ਤੋਂ, ਨਹੀਂ ਤਾਂ ਸਾਡੇ ਸ਼ਨੀਚਰਵਾਰ, ਸਾਡੇ ਐਤਵਾਰ ਇੱਥੇ ਹੀ ਬੀਤਦੇ ਸੀ। ਤੇ ਅੱਜ ਜਿਹੜੀ ਬੀੜ ਸੁਸਾਇਟੀ ਦੀ ਮੀਟਿੰਗ ਇੱਥੇ ਸੱਦੀ ਸੀ, ਜਿਹੜੇ ਸਾਡੇ ਤਕਰੀਬਨ ਅਸੀਂ ਪੰਦਰਾਂ ਮੈਂਬਰੀ ਕਮੇਟੀ ਇੱਥੇ ਬੈਠੀ ਸੀ, ਕਈ ਮੈਂਬਰ ਨਹੀਂ ਪਹੁੰਚੇ, ਚਲੋ ਉਹਨਾਂ ਦੇ ਵੀ ਕੁਛ ਇੱਥੇ ਅਸੀਂ ਜਿਹੜੇ ਮਤੇ ਪਾਸ ਕੀਤੇ ਆ ਵੀ ਜਿਹੜਾ ਹੁਣ ਆਉਣ ਵਾਲੀ ਜਿਹੜਾ ਮੌਨਸੂਨ ਮੌਸਮ ਆ, ਵੱਧ ਤੋਂ ਵੱਧ ਬੂਟੇ ਲਾਉਣੇ ਆ, ਸੰਭਾਲਣੇ ਆ, ਕੁਦਰਤ ਦੀ ਰਖਵਾਲੀ ਕਰਨੀ ਆ।
ਆ ਬਾਈ।
ਤੇ ਤੁਸੀਂ ਦੇਖੋ ਬਈ ਚਾਹੁੰਦੇ ਆ ਬਈ ਇਸ ਤਰ੍ਹਾਂ ਦਾ ਮਾਹੌਲ ਹੋ ਸਕਦਾ ਵੀ ਨਾ ਦੇਖਿਆ ਹੋਵੇ ਸੱਜਣਾ ਮਿੱਤਰਾਂ ਨੇ। ਦਿਖਾਈ ਬਈ ਰੈਂਬੋ ਸਾਰਿਆਂ ਨੂੰ, ਹਨਾ।
ਹਲੋ ਬਾਈ ਜੀ।
ਦੇਖੋ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ, ਉਹ ਆਹ ਕਿੱਥੇ, ਆਹ ਕਿੱਥੇ ਆ, ਉਦੋਂ ਕਰਦੇ ਆ ਨਾ ਸਾਰੇ, ਤੂੰ ਆਹ ਕਿੱਥੇ ਆ ਯਾਰ, ਵੀ ਉਹ ਕਿੱਥੇ ਗਿਆ, ਆਪਣੇ ਕੋਲ ਹੀ ਆ ਇਹ ਸਾਰਾ, ਹਨਾ।
ਬਿਲਕੁਲ ਬਾਈ ਜੀ।
ਪਹਿਲਾਂ ਘਰਾਂ ਕੋਲੇ ਹੁੰਦਾ ਸੀਗਾ, ਹੁਣ ਥੋੜਾ ਜਿਹਾ ਦੂਰ ਆ, ਦਸ ਪੰਦਰਾਂ ਵੀਹ ਕਿਲੋਮੀਟਰ। ਇਹਦਾ ਮਤਲਬ ਵੀਹ ਵੀਹ ਕਿਲੋਮੀਟਰ ਅਸੀਂ ਸ਼ਹਿਰ ਵਸਾ ਕੇ ਜਿਹੜੇ ਉਜਾੜੇ ਆ। ਤੇ ਹੁਣ ਆਪਾਂ ਫੇਰ ਵੀ ਇਸ ਤਰ੍ਹਾਂ ਦੇ ਜਿਹੜੇ ਏਰੀਆਜ਼ ਆ, ਉਹ ਏਰੀਆ ਜਿੰਨਾ ਵੀ ਆ ਆਪਾਂ ਬਹਾਲ ਕਰੀਏ, ਹਨਾ, ਵੀ ਸੋਹਣਾ ਬਣਾਈਏ ਉਹਨੂੰ, ਤੇ ਜਿਵੇਂ ਆਪਣਾ ਵਾਤਾਵਰਨ ਆ, ਧਰਤੀ ਨੂੰ ਹੋਰ ਖੂਬਸੂਰਤ ਬਣਾਈਏ। ਤੇ ਇੱਕ ਜਿਹੜੀ ਬੇਨਤੀ ਹੋਰ ਆ ਬਈ ਆਹ ਜਿਹੜੀ ਪਲਾਸਟਿਕ ਆ, ਡਿਸਪੋਜ਼ਲ ਆ, ਵੀ ਇੱਥੇ ਆ ਨਾ ਸਿੱਟ ਕੇ ਨਹੀਂ ਆਣਾ ਦੋਸਤਾਂ ਮਿੱਤਰਾਂ ਨੇ ਜਿੰਨੇ ਵੀ ਇੱਥੇ ਆਉਂਦੇ ਆ। ਬਹੁਤ ਜ਼ਰੂਰੀ ਬੇਨਤੀ ਆ ਵੀ ਆਪਦਾ ਪਹਿਲਾਂ ਤਾਂ ਇਹਨਾਂ ਨੂੰ ਵਰਤੋ ਨਾ, ਜੇ ਵਰਤ ਲਿਆ ਤਾਂ ਘੱਟੋ ਘੱਟ ਇਹਨੂੰ ਆਪਦੇ ਕੋਈ ਲਿਫਾਫੇ ਲਫੂਫੇ 'ਚ ਪਾ ਕੇ ਨਾ ਲੈ ਕੇ ਚਲੇ ਜਾਇਆ ਕਰੋ, ਹਨਾ।
ਬਿਲਕੁਲ ਬਾਈ ਜੀ।
ਬਈ ਇਹ ਤਾਂ ਥਾਵਾਂ ਬਹੁਤ ਜਿਹੜੀਆਂ ਆਪਾਂ ਨੂੰ ਵਰਦਾਨ ਹੀ ਆ ਕੁਦਰਤ ਦਾ, ਤੇ ਆਪਾਂ ਇਹਨਾਂ ਨੂੰ ਬਹੁਤ ਸੋਹਣਾ ਰੱਖਣਾ, ਵਧੀਆ ਬਣਾਉਣਾ, ਹਨਾ, ਤਾਂ ਕਿ ਜਿਹੜੇ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਜਾਂ ਹੁਣ ਜਿਹੜੇ ਆਪਣੇ ਬੱਚੇ ਆ ਜਿਹੜੇ ਮੌਜੂਦਾ ਹੀ ਆ ਨਾ ਸਾਰੇ, ਵੀ ਇਸ ਚੀਜ਼ ਨਾਲ ਉਹ ਜੁੜ ਸਕਣ। ਜੇ ਆਪਾਂ ਗੰਦਗੀ ਫੈਲਾਈ ਜਾਵਾਂਗੇ ਤਾਂ ਉਹਨਾਂ ਨੇ ਤਾਂ ਕਹਿਣਾ ਵੀ ਇਹੋ ਜਿਹੇ ਏਰੀਆ ਯਾਰ ਇਹ ਤਾਂ ਐਵੇਂ ਹੀ ਹੁੰਦੇ ਆ, ਗੰਦ ਪਿਆ ਹੁੰਦਾ, ਵੀ ਉਹਨਾਂ ਥਾਵਾਂ ਤੇ ਨਾ ਜਾਈਏ, ਹਨਾ।
ਇੱਕ ਨਾ ਬਾਈ ਜੀ, ਕਈ ਵਾਰ ਆਪਣੇ ਫੋਨ ਆਉਣ ਲੱਗ ਪੈਂਦੇ ਵੀ ਆਪਾਂ ਬੂਟੇ ਲੱਗ ਗਏ, ਉਹ ਬਾਈਆਂ ਨੂੰ ਦੱਸੀਏ ਵੀ ਕਿਹੜਾ ਟਾਈਮ ਆ ਸਹੀ ਬੂਟਿਆਂ ਦਾ।
ਹਾਂ ਹੁਣ ਤੇ ਬਈ ਦੋਸਤੋ ਹੈਗਾ ਨਾ ਵੀ ਆਹ ਜਿਹੜਾ ਪੂਰਾ ਆਹ ਮਹੀਨਾ ਕੱਢਣਾ ਹੁਣ ਆਪਾਂ, ਵੀ ਔਖੇ ਸੌਖੇ ਕਿਵੇਂ ਨਾ ਕਿਵੇਂ ਕੱਢੋ ਤੁਸੀਂ ਬੂਟੇ ਲਾਉਣ ਬਿਨਾਂ। ਤੇ ਆਪਾਂ ਵੀ ਜਿਵੇਂ ਮਾਨਸੂਨ ਸ਼ੁਰੂ ਹੋਊਗੀ ਆਪਣੀ, ਹੋਰ ਵੀਹ ਪੱਚੀ ਦਿਨ ਰਹਿ ਗਏ ਆ, ਮੀਂਹ ਪੈਣੇ ਸ਼ੁਰੂ ਹੋ ਜਾਣਗੇ। ਜਦੋਂ ਧਰਤੀ ਜਿਹੜੀ ਪਾਣੀ ਚੀਰ ਜੂਗੀ, ਮੀਂਹ ਪੈ ਜਾਣਗੇ ਦੋ ਚਾਰ, ਹਨਾ, ਤੇ ਫਿਰ ਆਪਣੇ ਬੂਟੇ ਬੜੇ ਸੌਖੇ ਚੱਲਣਗੇ, ਮਿਹਨਤ ਘੱਟ ਜੂਗੀ।
ਹਾਂਜੀ ਬਾਈ।
ਤੇ ਬਲਕ ਦੇ ਵਿੱਚ ਉਦੋਂ ਲਾਇਓ।
ਜਿ- ਜਿਵੇਂ ਬਾਈ ਅਸੀਂ ਸ਼ੁਰੂਆਤ ਕੀਤੀ।
ਹਾਂ, ਜੇ ਕਿਸੇ ਦਾ ਦਿਨ ਆਉਂਦਾ ਬਈ ਕੋਈ ਆਪਣਾ ਕੋਈ ਜਨਮ ਦਿਨ ਆ ਗਿਆ, ਹਨਾ, ਜਾਂ ਕੋਈ ਹੋਰ ਖਾਸ ਦਿਨ ਆ, ਉਹ ਆਪਾਂ ਇੱਕ ਦੋ ਬੂਟੇ ਜ਼ਰੂਰ ਯਾਦਗਾਰ ਤੋਂ, ਉਹ ਕਿਹੜੇ ਮਰਜ਼ੀ ਮੌਸਮ 'ਚ ਲਾਓ ਤੇ ਸਪੈਸ਼ਲ ਕੇਅਰ ਨਾਲ ਚੱਲਦੇ ਹੁਣ ਬੂਟੇ। ਮੇਰੇ ਕਹਿਣ ਦਾ ਮਤਲਬ ਵੀ ਹੁਣ ਜਿਹੜਾ ਬੂਟਾ ਚੱਲੂ ਸਪੈਸ਼ਲ ਕੇਅਰ ਨਾਲ ਚੱਲੂ, ਤੇ ਜਿਹੜਾ ਆਪਾਂ ਮਹੀਨੇ ਡੇਢ ਮਹੀਨੇ ਬਾਅਦ ਲਾਉਂਗੇ ਉਹ ਆਪਾਂ ਨੂੰ ਘੱਟ ਗੌਰ ਕਰਨੀ ਪਊਗੀ। ਕਰਨੀ ਤਾਂ ਗੌਰ ਪੈਣੀ ਆ, ਪਰ ਬਈ ਉਹਨਾਂ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਜ਼ੋਰ ਲਾਉਣਾ ਪਊ, ਉਦੋਂ ਆਪਣਾ ਕੁਦਰਤ ਸਾਥ ਦੇਊਗੀ। ਹੁਣ ਜਿਹੜਾ ਆਪਾਂ ਨੂੰ ਆਪਦਾ ਸਾਰਾ ਜ਼ੋਰ ਲਾਉਣਾ ਪਊਗਾ ਵੀ ਕੁਦਰਤ ਨੇ ਹੁਣ ਆਪਣੇ ਅਗੇਂਸਟ ਚੱਲਣਾ, ਜਿਹੜਾ ਬੂਟਾ ਲਾਊਗਾ ਉਹਦੇ ਅਗੇਂਸਟ ਚੱਲਣ ਦਾ ਮਤਲਬ ਇਹ ਆ ਵੀ ਉਹਨੂੰ ਹੁਣ ਆਪਾਂ ਨੂੰ ਬਚਾਉਣਾ ਪਊਗਾ ਕੁਦਰਤ ਤੋਂ। ਕਿਵੇਂ?
ਸੇਕਾ ਜ਼ਿਆਦੇ ਆ।
ਕੁਦਰਤ ਕੀ ਆ ਹੁਣ ਹੀਟ ਆ ਹੁਣ ਬਹੁਤ ਜ਼ਿਆਦਾ ਹਨਾ।
ਹਾਂ, ਹੀਟ ਜ਼ਿਆਦੇ ਆ,
ਬਿਲਕੁਲ ਬਾਈ।
ਹਾਂ, ਇਸ ਕਰਕੇ ਵੀ ਉਦੋਂ ਆਪਾਂ ਨੂੰ ਕੁਦਰਤ ਨੇ ਕਹਿਣਾ ਵੀ ਹਾਂ ਹੁਣ ਲਾਓ, ਫਿਰ ਜਿੰਨੇ
ਬੂਟਾ ਮਰ ਜਾਂਦਾ।
ਜਿਵੇਂ ਸਾਨੂੰ ਬਾਈ ਨੇ ਨਾ ਇੱਕ ਉਦਾਹਰਨ ਦਿੱਤੀ ਸੀ, ਬਾਈ ਕਹਿੰਦਾ ਜਦੋਂ ਏਸੀ ਫੁੱਲ ਪਾਣੀ ਕੱਢਣ ਲੱਗ ਪਿਆ ਨਾ, ਤੇ ਸਮਝ ਲਓ ਮੌਸਮ ਦੇ ਵਿੱਚ ਨਮੀ ਆ ਜਾਂਦੀ ਆ,
ਮਰਜ਼ੀ ਲਾ ਲਓ। ਹਾਂ
ਨਵੀਂ ਆਇਆ।
ਵੀ ਉਦੋਂ ਬੂਟੇ ਲਾਉਣੇ ਸ਼ੁਰੂ ਕਰੋ।
ਹਾਂ, ਜਦੋਂ ਰਾਤ ਦੇ ਵਿੱਚ ਦੋ ਦੋ ਬਾਲਟੀਆਂ ਭਰਨ ਲੱਗ ਜੇ ਨਾ ਏਸੀ, ਤੇ ਸਮਝ ਲਓ ਬਈ ਮੋਇਸਚਰ ਬਹੁਤ ਆ, ਵੀ ਏਸੀ ਜਿਹੜਾ ਮੋਇਸਚਰ ਉਹ ਕੱਢਦਾ ਪਿਆ ਹਨਾ।
ਬਿਲਕੁਲ।
ਉਹ ਉਦਾਹਰਨ ਏਸੀ ਦੀ ਤਾਂ ਦੇਤੀ ਕਿਉਂਕਿ ਏਸੀ ਤਾਂ ਸਭ ਕੋਲੇ ਹੈਗਾ ਹੀ ਹਨਾ, ਸਾਰਿਆਂ ਦੇ ਘਰਾਂ ਦੇ ਵਿੱਚ ਹਨਾ।
ਬਿਲਕੁਲ ਬਾਈ।
ਤੇ ਚਲੋ ਆਪਾਂ ਨਹੀਂ ਕਹਿੰਦੇ ਵੀ ਲੱਗਣੇ ਵੀ ਚਾਹੀਦੇ ਨਾ, ਸਹੂਲਤ ਹਰ ਕਿਸੇ ਨੂੰ ਮਿਲਣੀ ਚਾਹੀਦੀ ਹੈ ਜਿਹੜੀ ਹੈ। ਤੇ ਪਰ ਆਪਾਂ ਜਿਹੜੇ ਪੌਦੇ ਹੈਗੇ ਆ ਉਹ ਆਪਣੇ ਸਾਉਣ ਤੇ ਭਾਦੋ ਮਹੀਨੇ 'ਚ ਰੱਜ ਕੇ ਲਾਇਓ ਤੇ ਰੱਜ ਕੇ ਚਲਾਇਓ।
ਤੇ ਜਿਹੜੇ ਬਾਈ ਹ- ਜਿਹੜੇ ਹਰਬਲ ਗਾਰਡਨ ਆ।
ਜਿਹੜਾ ਵੀ ਹਰਬਲ ਗਾਰਡਨ ਆ ਉਹ ਐਤਕੀ ਆਪਣਾ ਜਿਹੜਾ ਪ੍ਰੋਜੈਕਟ ਆ ਹਨਾ, ਉਹ ਐਤਕੀ ਆਪਾਂ ਫੇਰ ਚਲਾਉਣਾ, ਪਹਿਲਾਂ ਵੀ ਚੱਲਦਾ ਸੀਗਾ। ਤੇ ਜਿੰਨੇ ਆਪਣੀਆਂ ਪੰਜਾਬ ਦੇ ਵਿੱਚ ਜੜੀ ਬੂਟੀਆਂ ਵਾਲੇ ਹੈਗੇ ਆ, ਗੁਣਕਾਰੀ ਪੌਦੇ ਆ, ਉਹ ਅਸੀਂ ਹੁਣ ਤਿਆਰ ਕਰਨੇ ਸ਼ੁਰੂ ਕਰਤੇ ਆ ਤੇ ਆਪਾਂ ਹਰਬਲ ਗਾਰਡਨ ਬਣਾਵਾਂਗੇ ਹਨਾ। ਤੇ ਉਹ ਰੈਂਬੋ ਬਾਈ ਆ ਜਾਂ ਆਪਣੇ ਸਾਰੇ ਮਿੱਤਰ ਆ, ਉਹ ਜਿੰਨੇ ਵੀ ਹੈਗੇ ਆ, ਠੀਕ ਆ, ਉਹਨਾਂ ਨਾਲ ਸੰਪਰਕ ਕਰੋ ਤੇ ਮਿਣਤੀ ਦੱਸ ਦਿਓ ਥਾਂ ਦੀ, ਅਸੀਂ ਤੁਹਾਨੂੰ ਨਕਸ਼ਾ ਵੀ ਬਣਾ ਕੇ ਦੇ ਦਿਆਂਗੇ ਵੀ ਕਿਸ ਤਰ੍ਹਾਂ ਨਾਲ ਵੀ ਨਕਸ਼ੇ ਦੇ ਤਹਿਤ ਬੂਟੇ ਲਾਓ ਹਨਾ, ਪਲੈਨਿੰਗ ਦੇ ਤਹਿਤ, ਤੇ ਵੱਧ ਤੋਂ ਵੱਧ ਚੱਲਣਗੇ।
ਬਿਲਕੁਲ ਬਾਈ। ਤੇ ਜਿਹੜਾ ਬਾਈ ਹੁਣ ਟਾਈਮ ਇਹ ਆਲ੍ਹਣਿਆਂ ਦਾ,
ਆਲ੍ਹਣੇ ਹੈਗੇ ਆ ਬਾਈ, ਜਿਵੇਂ ਨਾ ਉਹ ਸਤੰਬਰ ਤੱਕ ਰੁੱਤ ਅਕਤੂਬਰ ਤੱਕ ਰਹਿੰਦੀ ਆ ਨਾ ਉਹ, ਸਿਆਲਾਂ ਦੇ ਵਿੱਚ ਫਿਰ ਤਕਰੀਬਨ ਜਿਹੜੇ ਆਪਣੇ ਇੱਧਰਲੇ ਪੰਛੀ ਹੈਗੇ ਆ ਉਹ ਨਹੀਂ ਕੱਢਦੇ ਬੱਚੇ। ਤੇ ਕੁਛ ਕਹਿ ਦਿੰਦੇ ਆ ਵੀ ਐਂ ਕਰਕੇ ਠੰਡ ਰੁੱਤ 'ਚ ਆਲ੍ਹਣੇ ਲਾਓ ਵੀ ਬੱਚਿਆਂ ਨੂੰ, ਆਪਾਂ ਪੰਛੀਆਂ ਨੂੰ ਬਚਾਉਣਾ ਠੰਡ ਤੋਂ, ਨਹੀਂ ਉਹ ਨਹੀਂ ਹੈਗੀ ਇਹਦੀ। ਆਲ੍ਹਣੇ ਆਪਾਂ ਸਿਰਫ ਦੇਣੇ ਹੁੰਦੇ ਆ ਬਈ ਹੈਚਿੰਗ ਵਾਸਤੇ, ਤਾਂ ਕਿ ਜਿਹੜੇ ਪੰਛੀ ਆ ਉਹਦੇ 'ਚ ਆਪਣੀ ਹੈਚਿੰਗ ਕਰ ਸਕਣ, ਗਿਣਤੀ ਵਧਾ ਸਕਣ। ਤੇ ਉਹਦੀ ਜਿਹੜੀ ਸਹੀ ਰੁੱਤ ਹੈਗੀ ਆ ਫਰਵਰੀ ਮਾਰਚ ਤੋਂ ਲੈ ਕੇ ਜਿਹੜਾ ਅਕਤੂਬਰ ਤੱਕ ਚੱਲਦੇ ਆ। ਕਈ ਵਾਰੀ ਗਿਟਾਰਾਂ ਕੁਛ ਨਵੰਬਰ ਦੇ ਵਿੱਚ ਵੀ ਕਰੀ ਜਾਂਦੇ ਆ। ਤੇ ਉਸ ਤੋਂ ਬਾਅਦ ਜਿਹੜੇ ਸਿਆਲ ਦੇ ਵਿੱਚ ਆ ਉਹ ਨਾ ਲਾਇਓ, ਹੁਣ ਲਾਈ ਚੱਲੋ, ਜਿੰਨੇ ਵਧੀਆ ਜਿੰਨੇ ਲਾਓਗੇ ਵਧੀਆ ਹੀ ਆ।
ਤੇ ਸਾਰੇ ਬਾਈਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਬਾਈ ਜੀ?
ਬਸ ਸੁਨੇਹਾ ਹੀ ਆ ਵੀ ਹੁਣ ਜਿਵੇਂ ਕਮਰ ਕੱਸ ਲਓ ਅਗਲੇ ਮਹੀਨੇ ਵਾਸਤੇ ਹਨਾ, ਮਾਨਸੂਨ ਜਦੋਂ ਸ਼ੁਰੂ ਹੋ ਗਈ
ਬਿਲਕੁਲ ਬਾਈ।
ਆ ਚੜ ਗਿਆ
ਬਸ ਓਨੇ ਕੁ ਬੂਟੇ ਲਾ ਲਿਓ ਜਿੰਨੇ ਕੁ ਆਪਾਂ ਸੰਭਾਲ ਸਕਦੇ ਹਾਂ। ਹਾਂ,
ਤੇ ਹਾੜ ਚੜ ਗਿਆ, ਬਸ ਅਗਲਾ
ਬਿਲਕੁਲ ਬਾਈ, ਸਹੀ ਗੱਲ ਹੈ ਜੀ।
ਗਿਣਤੀ ਨਹੀਂ ਆਪਾਂ ਹੈਗੀ ਵੀ ਐ ਬਈ ਕਈ ਵਾਰੀ ਹੁੰਦਾ ਵੀ ਇੰਨੀ ਗਿਣਤੀ ਆ ਹਨਾ, ਵੀ ਆਪਣੇ ਕੋਲੇ ਸ਼ਮਤਾ ਤਾਂ ਹੈਗੀ ਆ ਦਸ ਕੁ ਬੂਟੇ ਸੰਭਾਲਣ ਦੀ ਤੇ
ਮਹੀਨਾ ਸਾਉਣ ਹੈ।
ਹਾਂਜੀ ਹਾਂਜੀ।
ਆਪਾਂ ਸੌ ਲਾ ਦਾਂਗੇ, ਫਿਰ ਉਹ ਫਿਰ ਨਹੀਂ ਉਹਦਾ ਕੋਈ ਫਾਇਦਾ ਹੈ ਹਨਾ।
ਬਿ- ਬਿਲਕੁਲ ਜੀ, ਬਿਲਕੁਲ ਜੀ।
ਤੇ ਜੇ ਹੁਣ ਕਈ ਸੱਜਣਾਂ ਨੂੰ ਬੋਹੜ ਪਿੱਪਲ ਚਾਹੀਦੇ ਹੁੰਦੇ ਆ ਹਨਾ, ਤੇ ਬੋਹੜ ਪਿੱਪਲ ਪਿਲਕਣਾ ਇਹੋ ਜਿਹੇ ਬੂਟੇ ਚਾਹੀਦੇ ਤੇ ਅੰਕਲ ਵੱਲੋਂ ਤਿਆਰ ਕੀਤੇ ਜਾਂਦੇ ਆ ਹਨਾ।
ਹਾਂਜੀ ਹਾਂਜੀ, ਉਹੀ। ਹਾਂ ਹਾਂਜੀ ਹਾਂਜੀ ਹਾਂਜੀ।
ਤੇ ਕੁਲਦੀਪ ਅੰਕਲ ਤੋਂ ਤੁਸੀਂ ਜਿੰਨੇ ਮਰਜ਼ੀ ਲੈ ਲਿਓ।
ਆਓ।
ਆ ਜਾਓ ਅੰਕਲ, ਕੁਲਦੀਪ ਅੰਕਲ ਤੋਂ ਲੈ ਲਿਓ।
ਜੋ ਆਪਣੇ ਜੋ ਕਿਸੇ ਵੀਰ ਨੂੰ ਪਿੱਪਲ ਤੇ ਜਾਂ ਬੋਹੜ ਚਾਹੀਦੇ ਆ ਨਾ, ਉਹ ਆਪਣੇ ਨਾਲ ਬੀੜ ਨਾਲ ਸੰਪਰਕ ਕਰ ਸਕਦੇ ਆ।
ਇਹ ਦੱਸਾਂ ਕੀ ਹੈ ਇਹ? ਬੋਹੜ ਤੋਂ ਤੁਸੀਂ ਲੈਣੇ
ਇਹ ਸਾਡੇ ਅੰਕਲ ਤਿਆਰ ਕਰਦੇ ਆ।
ਤੇ ਬਸ ਤਰੀਕਾ ਇਹਨਾਂ ਦਾ ਇਹ ਆ, ਤੁਸੀਂ ਆਪ ਵੀ ਤਿਆਰ ਕਰ ਸਕਦੇ ਆ, ਤੁਹਾਨੂੰ ਦੱਸ ਵੀ ਦੇਣਗੇ ਇਹ। ਇਹ ਲਗਭਗ ਬਈ ਪੰਦਰਾਂ ਵੀਹ ਸਾਲ ਤੋਂ ਹੀ ਤਿਆਰ ਕਰਦੇ, ਜਿੰਨੀਆਂ ਆਪਣੀਆਂ ਘਰਾਂ ਦੇ ਵਿੱਚ ਆਸੇ-ਪਾਸੇ ਗਲੀਆਂ ਨਾਲੀਆਂ, ਕੋਈ ਖੁੰਝ ਖੱਲ ਖੂੰਜਿਆਂ 'ਚ ਪੰਛੀਆਂ ਵੱਲੋਂ ਜਾਂ ਕਾਟੋਂ ਵੱਲੋਂ ਬੀਜ ਸਿੱਟ ਸਿੱਟ ਕੇ ਹਨਾ, ਬਿੱਠਾਂ ਦੇ ਰਾਹੀਂ ਕਰ ਕਰਕੇ ਜਿੰਨੇ ਬੋਹੜ ਪਿੱਪਲ ਕੰਧਾਂ 'ਚ ਉੱਗੇ ਆਉਂਦੇ ਆ, ਬਸ ਉੱਥੋਂ ਹੀ ਇਹਨਾਂ ਨੇ ਪੱਟ ਲੈਣੇ ਹੁੰਦੇ ਆ ਤੇ ਥੈਲੀਆਂ 'ਚ ਲਾ ਕੇ ਉਹਨੂੰ ਵੱਡੇ ਕਰ ਲੈਂਦੇ ਆ, ਤਿਆਰ ਕਰ ਲੈਂਦੇ ਆ ਉਹ, ਤੇ ਥੈਲੀ 'ਚ ਰੱਖਦੇ ਆ ਦੋ ਚਾਰ ਮਹੀਨੇ, ਤੇ ਜਦੋਂ ਪੂਰਾ ਸਿੱਧਾ ਹੋ ਜਾਂਦਾ, ਕਈ ਵਾਰੀ ਤਾਂ ਸਾਲ ਸਾਲ ਰੱਖੀ ਰੱਖਦੇ, ਹੋਰ ਵੱਡੇ ਹੋ ਜਾਂਦੇ।
ਪੰਜ ਪੰਜ ਛੇ ਸੌ
ਅੰਕਲ ਜੀ, ਹੁਣ ਆਪਣੇ ਕੋਲ ਪਿੱਪਲ ਬੋਰਡ ਕਿੰਨੇ ਪਏ ਆ ਜੀ?
ਖੇਤ ਆ।
ਹਾਂ ਬਿਲਕੁਲ। ਅੰਕਲ ਕਹਿੰਦੇ ਵੀ ਹਜ਼ਾਰਾਂ ਆਪਾਂ ਹੁਣ ਤੱਕ ਜਿਹੜੇ ਵੰਡ ਚੁੱਕੇ ਆ ਤੇ ਹੋਰ ਵੀ ਤਿਆਰ ਆਪਣੇ ਕੋਲੇ।
ਅੰਕਲ ਜੀ, ਆਪਣੇ ਕੋਲ
ਸੌ ਅਜੇ ਵੀ ਤਿਆਰ ਪਿਆ।
ਠੀਕ ਆ ਜੀ।
ਲੈ ਸੌ ਤਿਆਰ ਪਿਆ।
ਤੇ ਇਹ ਵੀਰਾਂ ਨੂੰ ਬੇਨਤੀ ਕਰਦੇ, ਜਿਨ੍ਹਾਂ ਨੂੰ ਪਿੱਪਲ ਬੋਰਡ ਚਾਹੀਦੇ ਆ ਤੇ ਉਹ ਅੰਕਲ ਕੁਲਦੀਪ ਸਿੰਘ ਨਾਲ ਸੰਪਰਕ ਕਰ ਸਕਦੇ ਆ। ਧੰਨਵਾਦ ਦੋਸਤੋ।
ਧੰਨਵਾਦ।